ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਨਿਲ ਕੁਮਾਰ ਹੈ ਜੀ। ਮੌੜ ਮੰਡੀ ਵਿੱਚ ਮੈਂ ਪਿਛਲੇ 25 ਸਾਲਾਂ ਤੋਂ ਦਵਾਈਆਂ ਦੀ ਦੁਕਾਨ ਕਰਦਾ ਹਾਂ।
ਇਹ ਜਿਹੜਾ ਕਿ ਅੱਜ ਧਰਨਾ ਲਾਇਆ ਥਾਣੇ ਮੂਹਰੇ, ਇਹਦਾ ਕੀ ਹੈ ਜੀ?
ਇਹ ਧਰਨਾ ਲਾਇਆ ਵੀ ਲਗਭਗ 2 ਮਹੀਨੇ, 3 ਮਹੀਨੇ ਪਹਿਲਾਂ ਮੌੜ ਮੰਡੀ ਦੇ ਇੱਕ ਆੜ੍ਹਤੀ ਸੰਜੀਵ ਕੁਮਾਰ, ਜੋ ਕਿ ਸ਼੍ਰੀ ਹੇਮਰਾਜ ਜੀ ਦੇ ਸੁਪੁੱਤਰ ਨੇ, ਉਹਨਾਂ ਦੇ ਵਿਰੁੱਧ ਇਹ ਝੂਠਾ ਪਰਚਾ ਦਿੱਤਾ ਗਿਆ ਹੈ 420, 406, 120 ਬੀ 'ਚ, ਜਿਸ ਦੇ ਵਿੱਚ ਇਹ ਪਰਚਾ ਜਸਪਾਲ ਸਿੰਘ ਤੇ ਸੰਜੀਵ ਕੁਮਾਰ ਦੇ ਨਾਮ ਤੇ ਦਿੱਤਾ ਗਿਆ ਹੈ, ਜਿਹਦੇ ਵਿੱਚ ਜੋ ਇਹਦੇ 'ਚ ਦੋਸ਼ ਲਗਾਏ ਗਏ ਨੇ ਕੁਝ ਜ਼ਿਮੀਂਦਾਰਾਂ ਵੱਲੋਂ ਕਿ ਇਹ ਜੋ ਪੈਸੇ ਹੈ ਉਹਨਾਂ ਨੇ ਜ਼ਮੀਨ ਵਾਸਤੇ ਦਿੱਤੇ, ਪਰ ਇਹ ਸਾਰੇ ਪੈਸੇ ਉਹਨਾਂ ਨੇ ਜਸਪਾਲ ਸਿੰਘ ਨੂੰ ਫੜਾਏ ਹਨ। ਕੋਈ ਵੀ ਇਸ ਤਰ੍ਹਾਂ ਦਾ ਇੱਕ ਵੀ ਵਿਅਕਤੀ ਨਹੀਂ ਹੈ ਜਿਸ ਨੇ ਕਿਹਾ ਹੋਵੇ ਕਿ ਉਸਨੇ ਪੈਸੇ ਸੰਜੀਵ ਕੁਮਾਰ ਨੂੰ ਦਿੱਤੇ ਹੈ। ਤਾਂ ਇਹ ਝੂਠਾ ਉਹਨਾਂ ਦੇ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਸੰਜੀਵ ਕੁਮਾਰ ਦੀ ਕੋਈ ਸ਼ਮੂਲੀਅਤ ਨਹੀਂ ਹੈ। ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਕਿਸੇ ਨੇ ਵੀ ਇਹ ਮਤਲਬ ਕੋਸ਼ਿਸ਼ ਨਹੀਂ ਕੀਤੀ ਵੀ ਜਸਪਾਲ ਸਿੰਘ ਦੇ ਬਿਆਨ ਉਹਦੇ ਦਰਜ ਹੋਣ। ਹਾਲੇ ਤੱਕ ਉਹ ਜਸਪਾਲ ਸਿੰਘ ਨਾਲ ਪੁਲਿਸ ਦਾ ਕੋਈ ਵੀ ਸੰਪਰਕ ਨਹੀਂ ਹੋਇਆ, ਤਾਂ ਜੋ ਜਸਪਾਲ ਸਿੰਘ ਦੇ ਹਾਲੇ ਤੱਕ ਬਿਆਨ ਕੋਈ ਦਰਜ ਨਹੀਂ ਹੈ। ਸਿਰਫ ਮਨਘੜੰਤ ਕਹਾਣੀ ਬਣਾਈ ਜਾਂਦੇ ਵੀ ਜਸਪਾਲ ਸਿੰਘ ਨੇ ਅੱਗੇ ਸੰਜੀਵ ਕੁਮਾਰ ਨੂੰ ਦੇ ਦਿੱਤੇ ਹੋਣਗੇ। ਤਾਂ ਇਸ ਕਰਕੇ ਝੂਠੇ ਪਰਚੇ ਨੂੰ ਰੱਦ ਕੀਤਾ ਜਾਵੇ। ਇਸੇ ਤਰ੍ਹਾਂ ਹੀ ਰਾਮਪੁਰਾ ਫੂਲ ਦੇ ਵਿੱਚ ਪਿੱਛੇ ਦੋ ਆੜ੍ਹਤੀਆਂ ਦੇ ਉੱਤੇ ਝੂਠੇ ਪਰਚੇ ਦਿੱਤੇ ਗਏ ਸੀ, ਤਾਂ ਜੋ ਕਿ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਮਾਰਿਆ, ਉਸ ਤੋਂ ਬਾਅਦ ਉਹਨਾਂ ਨੂੰ ਰੱਦ ਕੀਤਾ ਗਿਆ। ਇਸ ਤਰ੍ਹਾਂ ਹੀ ਪੁਲਿਸ ਜੋ ਹੈ ਉਹ ਥਾਂ ਥਾਂ ਤੇ ਧੱਕਾ ਕਰ ਰਹੀ ਹੈ, ਆੜ੍ਹਤੀਆਂ ਨੂੰ ਪਰੇਸ਼ਾਨ ਕਰ ਰਹੀ ਹੈ, ਤਾਂ ਇਸ ਦੇ ਨਾਲ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਦਿੱਕਤ ਆਉਂਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਪੰਜਾਬ ਦਾ ਹਾਲਾਤ ਖਰਾਬ ਹੁੰਦੇ ਹੈ, ਤਾਂ ਪੰਜਾਬ ਪੁਲਿਸ ਉਸ ਦੀ ਜ਼ਿੰਮੇਵਾਰ ਹੋਊਗੀ। ਇਸ ਤਰ੍ਹਾਂ ਦਾ ਸਾਡੇ ਸਮੂਹ ਮੰਡੀ ਨਿਵਾਸੀਆਂ ਦਾ ਕਹਿਣਾ ਹੈ।
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।